ਦੋਸਤੋ, arjan dhillon ਲਿਖਦਾ ਵੀ ਆ ਅਤੇ ਗਾਉਂਦਾ ਵੀ ਆ ਅਤੇ ਮੋਸਟਲੀ ਸੌਂਗਸ ਜਿੰਨੇ ਵੀ nimrit khaira ਨੇ ਗਾਏ ਨੇ, ਉਹ arjan dhillon ਦੇ ਲਿਖੇ ਹੋਏ ਹੀ ਗਾਏ ਨੇ। ਤੇ ਹੁਣ nimrit khaira ਦੀ ਐਲਬਮ ਆ ਰਹੀ ਆ ਤੇ ਉਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਕੁਐਸਚਨ ਆਨਸਰ ਪੁੱਛੇ ਸੀ nimrit khaira ਨੇ ਆਪਣੀ ਇੰਸਟਾਗ੍ਰਾਮ ਦੀ ਸਟੋਰੀ ਦੇ ਵਿੱਚ, ਤਾਂ ਕਿਸੇ ਵੀਰ ਨੇ nimrit khaira ਨੂੰ ਇਹ ਕੁਐਸਚਨ ਪੁੱਛਿਆ ਵੀ ਐਲਬਮ ਦੇ ਵਿੱਚ arjan dhillon ਦੇ ਵੋਕਲਸ ਹੈਗੇ ਆ ਜਾਂ ਫਿਰ ਨਹੀਂ। ਤਾਂ ਫਿਰ nimrit khaira ਨੇ ਜਵਾਬ ਦਿੱਤਾ, ਨਾ, arjan dhillon ਪੈਸੇ ਹੀ ਬਹੁਤ ਲੈਂਦਾ ਹੈ ਗਾਣੇ ਵਿੱਚ ਵੋਕਲ ਦੇਣ ਦੇ। ਤੇ ਫਿਰ ਥੱਲੇ ਕਮੈਂਟਾਂ ਵਿੱਚ ਲੋਕਾਂ ਦੇ ਵੱਲੋਂ ਹਾਸੀ ਮਜ਼ਾਕ ਸ਼ੁਰੂ ਹੋ ਗਈ ਵੀ arjan dhillon ਹੁਣ ਬਹੁਤ ਵੱਡਾ ਆਰਟਿਸਟ ਬਣ ਗਿਆ ਹੈ ਅਤੇ nimrit khaira ਦੇ ਬਜਟ ਤੋਂ ਵੀ ਬਾਹਰ ਹੋ ਗਿਆ ਹੈ। ਬਾਕੀ ਖੈਰ ਇਹ ਤਾਂ ਰਹੀ ਹਾਸੇ ਮਜ਼ਾਕ ਦੀ ਗੱਲ, ਬਾਕੀ ਵੋਕਲਸ ਐਂਡ ਲਿਰਿਕਸ arjan dhillon ਦੇ ਸਿਰਾ ਹੁੰਦੇ ਨੇ। ਤੇ nimrit khaira ਦੀ ਐਲਬਮ ਆ ਰਹੀ ਆ, ਉਸ ਨੂੰ ਵੀ ਸਪੋਰਟ ਕਰਨਾ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।